ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ 2-4 ਦਿਨ ਹੋ ਗਏ, ਮੈਂ ਪੋਸਟ ਪਾਈ ਸੀ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਅੱਗੇ ਭੁੱਖ ਹੜਤਾਲ ਤੇ ਬੈਠਾਂਗਾ। ਉਸ ਸਬੰਧ ਵਿੱਚ ਕਈਆਂ ਨੇ ਮੈਨੂੰ ਪੁੱਛਿਆ ਕਿ ਚੰਨਣ ਸਿੰਘ ਤੂੰ ਗਿਆ ਸੀ, ਕੀ ਬਣਿਆ, ਜਾਂ ਗਿਆ ਜਾਂ ਨਹੀਂ ਗਿਆ। ਇਹੋ ਜਿਹੇ ਚਲੋ ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਿਆਂ ਨੂੰ ਪਤਾ ਲੱਗ ਗਿਆ ਸੀ। ਉਹਨਾਂ ਦੇ ਫਿਰ ਦੁਬਾਰਾ ਧਿਆਨ ਵਿੱਚ ਲਿਆਉਣ ਵਾਸਤੇ, ਸੰਗਤ ਵਾਸਤੇ ਮੈਂ ਇਹ ਜਾਣਕਾਰੀ ਦੇਣ ਵਾਸਤੇ ਬਹੁਤ ਜ਼ਰੂਰੀ ਸਮਝਿਆ ਤੇ ਮੈਂ ਤੁਹਾਡੇ ਫਿਰ ਦੁਬਾਰਾ ਰੂਬਰੂ ਹੋਇਆ। ਹਾਂਜੀ ਭਰਾਓ, ਮੈਂ ਗਿਆ ਸੀ। 1 ਤਰੀਕ ਦਾ ਮੇਰਾ ਟਾਈਮ ਸੀ, ਮੈਨੂੰ ਜਾਂਦਿਆਂ 1:30 ਕੁ ਵੱਜ ਗਿਆ, ਥੋੜ੍ਹਾ ਲੇਟ ਹੋ ਗਿਆ ਸੀ ਕਿਉਂਕਿ ਮੇਰਾ ਸਰੀਰ ਠੀਕ ਨਹੀਂ ਸੀ। ਤੇ ਉੱਥੇ ਦੇ ਸਿਕਿਉਰਿਟੀ ਗਾਰਡਾਂ ਨੇ ਕਿਹਾ ਕਿ ਠੀਕ ਹੈ ਚੰਨਣ ਸਿਆਂ, ਸਾਨੂੰ ਕੋਈ ਦਿੱਕਤ ਨਹੀਂ, ਪਰ ਅਸੀਂ ਤੈਨੂੰ ਇੱਕ ਸਲਾਹ ਦਿੰਦੇ ਕਿ ਇੱਕ ਵਾਰੀ ਸਾਹਿਬ ਦੇ ਮੱਥੇ ਲੱਗ ਲਾ, ਜੇ ਨਹੀਂ ਤੇਰੇ ਮਸਲੇ ਹੱਲ ਹੁੰਦੇ ਤੇ ਫਿਰ ਬਹਿ ਜੀਂ ਭਰਾਵਾ, ਹੋਰ ਕੀ ਹੈ। ਲਾਗੇ ਨਵਾਂ ਗਰਾਉਂ ਪਿੰਡ ਵਾ, ਬਿਲਕੁਲ ਸੈਕਟਰੀਏਟ ਦੇ ਨਾਲ ਹੀ, ਉੱਥੇ ਗੁਰਦੁਆਰਾ ਵਾ। ਮੈਨੂੰ ਕਹਿੰਦੇ ਕਿ ਉੱਥੇ ਜਾਓ ਤੇ ਰਾਤ ਕੱਟ ਲਓ ਤੇ ਸਵੇਰੇ ਸਾਹਿਬ ਨੂੰ ਮਿਲ ਲਿਓ ਕਿ ਜੇ ਤੁਹਾਡਾ ਨਹੀਂ ਮਸਲਾ ਹੱਲ ਹੁੰਦਾ ਤੇ ਤੁਸੀਂ ਭੁੱਖ ਹੜਤਾਲ ਤੇ ਬਹਿ ਜਾਓ। ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਨਵਾਂ ਗਰਾਉਂ ਰਾਤ ਕੱਟੀ, ਸਵੇਰੇ 10 ਵਜੇ ਫਿਰ ਆ ਗਿਆ, ਜਿਹੜਾ ਟਾਈਮ ਉਹਨਾਂ ਨੇ ਦਿੱਤਾ ਸੀ। ਉਹਨਾਂ ਨੇ ਫਿਰ ਮੈਨੂੰ ਮਿਲਾਇਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਪ੍ਰਮੁੱਖ ਸਕੱਤਰ ਸਰਦਾਰ ਨਵਰਾਜ ਸਿੰਘ ਜੀ ਬਰਾੜ ਸਾਹਿਬ ਨਾਲ ਮਿਲਾਇਆ ਔਰ ਬਹੁਤ ਵਧੀਆ ਇਨਸਾਨ ਨੇ। ਮੈਂ ਉਹਨਾਂ ਦਾ ਸੋਸ਼ਲ ਮੀਡੀਆ ਤੇ ਧੰਨਵਾਦ ਕਰਦਾ, ਮੈਂ ਹੁਣ ਫਿਰ ਦੁਬਾਰਾ ਧੰਨਵਾਦ ਕਰਦਾ। ਮੈਂ ਸੀਐਮ ਸਾਹਿਬ ਦੇ ਸੈਕਟਰੀ ਸਾਹਿਬ ਦਾ ਦੁਬਾਰਾ ਧੰਨਵਾਦ ਕਰਦਾ, ਬਰਾੜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮੇਰੀ ਗੱਲ ਸੁਣੀ ਔਰ ਮੈਨੂੰ ਵਿਸ਼ਵਾਸ ਦਿਵਾਇਆ ਕਿ ਚੰਨਣ ਸਿਆਂ ਚਲੋ, ਤੈਨੂੰ ਫੋਨ ਆ ਜਾਊਗਾ ਤੇ ਤੇਰੇ ਮਸਲੇ ਹੱਲ ਹੋ ਜਾਣਗੇ। ਉਹਦੇ ਵਿੱਚ ਮੈਂ ਦੱਸਿਆ ਸੀ ਕਿ ਜੋਧਪੁਰੀਆਂ ਨੂੰ ਦੁਕਾਨਾਂ ਮਿਲੀਆਂ, ਜੋਧਪੁਰੀਆਂ ਨੂੰ ਬੱਸਾਂ ਦੇ ਪਰਮਿਟ ਮਿਲੇ, ਜੋਧਪੁਰੀਆਂ ਨੂੰ ਪੈਟਰੋਲ ਪੰਪ ਤੇ ਲਾਇਸੈਂਸ ਮਿਲੇ, ਗੈਸ ਏਜੰਸੀਆਂ ਤੇ ਮਿਲੇ ਨੇ। ਔਰ ਜਦੋਂ ਮੈਂ ਕੇਸ ਕਰਦਾ 1999 ਦੇ ਵਿੱਚ, ਉਦੋਂ 14-14 ਲੱਖ ਰੁਪਇਆ ਹੀ ਮਿਲਿਆ। 2018 ਦੇ ਵਿੱਚ ਜੋਧਪੁਰੀਆਂ ਨੂੰ ਫਿਰ ਸੈਸ਼ਨ ਕੋਰਟ ਨੇ 14-14, 15 ਲੱਖ ਦਿੱਤਾ ਵਾ ਔਰ 40 ਬੰਦਿਆਂ ਨੂੰ ਜਿਹੜੀ ਸਹੂਲਤਾਂ ਮਿਲੀਆਂ, ਉਹਦੇ ਵਿੱਚ ਖਾਸ ਜਿਹੜਾ ਰੋਲ ਉਹ ਸ਼੍ਰੋਮਣੀ ਕਮੇਟੀ ਦਾ ਰਿਹਾ ਕਿ 40 ਦੇ ਕੇਸ ਲੜੇ ਆ। ਤੇ ਮੈਨੂੰ ਕੋਈ ਵਕੀਲ ਨਹੀਂ ਜੇ ਐਸਜੀਪੀਸੀ ਵੱਲੋਂ ਦਿੱਤਾ ਗਿਆ, ਸਗੋਂ ਮੇਰਾ ਕੇਸ ਤੋਂ ਮੇਰਾ ਨਾਂ ਵਰਤ ਕੇ ਮੈਨੂੰ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ। ਹੁਣ ਜਿਹੜਾ 1999 ਵਿੱਚ ਮੈਂ ਕੇਸ ਕੀਤਾ ਸੀ, ਉਹ ਕੇਸ ਸ਼੍ਰੋਮਣੀ ਕਮੇਟੀ ਨੂੰ ਮੈਂ ਧਿਰ ਬਣਾਇਆ ਸੀ। ਔਰ ਸ਼੍ਰੋਮਣੀ ਕਮੇਟੀ ਨੂੰ ਕਿਉਂ ਧਿਰ ਬਣਾਇਆ ਸੀ, ਇਹ ਸ਼੍ਰੋਮਣੀ ਕਮੇਟੀ ਨੂੰ ਵੇਖਣਾ ਚਾਹੀਦਾ ਸੀ ਕਿ ਚੰਨਣ ਸਿਆਂ ਦੱਸ ਬਈ ਤੂੰ ਸਾਡੇ ਤੇ ਕਿਉਂ ਕੇਸ ਕੀਤਾ, ਕੋਈ ਕਾਰਨ ਸੀ ਨਾ। ਕਾਰਨ ਸੀ ਕਿ ਇਹ ਸੁਣਵਾਈ ਨਹੀਂ ਸੀ ਕਰਦੇ। ਇਹ ਹੁਣ ਵੀ ਉਸੇ ਲੀਹ ਤੇ ਤੁਰੇ ਆਉਂਦੇ ਆ।
ਹੁਣ ਵੀ ਇਹ ਕਿਸੇ ਜੋਧਪੁਰੀ ਦੀ ਸੁਣਵਾਈ ਨਹੀਂ ਕਰਦੇ, ਲਿਸਟ ਮੇਰੇ ਕੋਲ ਹੈਗੀ ਆ। ਦੇਖੋ ਸਾਧ ਸੰਗਤ ਜੀ, 1999 ਦਾ ਕੇਸ 2003 ਦੇ ਵਿੱਚ ਐਡਮਿਟ ਹੋਇਆ। 2005 ਦੇ ਵਿੱਚ ਸ਼੍ਰੋਮਣੀ ਕਮੇਟੀ ਮਤਾ ਪਾਉਂਦੀ ਹੈ ਕਿ ਜੋਧਪੁਰੀਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੇ ਨਹੀਂ ਕੀਤੀਆਂ, ਤੇ ਦੂਜਿਆਂ ਦੇ ਭਾਵੇਂ ਸਾਰੇ ਲੱਗ ਜਾਣ। ਈਰਖਾ ਜੋਧਪੁਰੀਆਂ ਨਾਲ ਹੀ ਕਰਨੀ ਆ। ਤੇ ਉਹ 2005 ਵਿੱਚ ਮਤਾ ਪਾਇਆ ਤੇ ਹੋਇਆ ਮੇਰੇ ਕੇਸ ਕਰਕੇ ਹੀ ਆ। ਤੇ ਜਿਹੜਾ ਇਹਨਾਂ ਨੇ 50-50 ਹਜ਼ਾਰ ਰੁਪਏ ਦਿੱਤਾ ਨਾ, ਉਦੋਂ ਮੈਂ ਬਾਹਰ ਧਰਨਾ ਲਾਇਆ ਸੀ, ਇਹ ਸ਼੍ਰੋਮਣੀ ਕਮੇਟੀ ਨੂੰ ਪਤਾ। ਉਹ ਮੈਂ ਕਿਉਂ ਲਾਇਆ ਸੀ ਕਿ ਕਾਂਗਰਸੀਆਂ ਦੇ ਭੋਗਾਂ ਤੇ ਤੇ ਹੋਰ ਦੂਜੇ ਕੈਟਾਗਰੀ ਦੇ ਦੂਜੇ ਬੰਦਿਆਂ ਨੂੰ ਇਹਨਾਂ ਨੇ ਲੱਖ ਲੱਖ ਰੁਪਇਆ ਦਿੱਤਾ ਸੀ, ਤੇ ਰੋਸ ਵਜੋਂ ਮੈਂ ਲਾਇਆ ਸੀ ਕਿ ਜੇ ਤੁਸੀਂ ਕਾਂਗਰਸੀਆਂ ਨੂੰ ਪੈਸੇ ਦਿੱਤੇ ਤੇ ਫਿਰ ਜੋਧਪੁਰੀ ਜਿਹੜੇ ਮਰੇ ਉਹਨਾਂ ਨੂੰ ਵਿਚਾਰਿਆਂ ਨੂੰ ਦੇ ਦਿੰਦੇ। ਇਹ 'ਚ ਮਾੜੀ ਗੱਲ ਤੇ ਕੋਈ ਨਹੀਂ ਕੀਤੀ। ਫਿਰ ਇਹਨਾਂ ਨੇ 50-50 ਹਜ਼ਾਰ ਰੁਪਇਆ ਦਿੱਤਾ। ਹੁਣ 2020 ਦੇ ਵਿੱਚ ਇਹਨਾਂ ਨੇ ਕੀ ਕੀਤਾ? 31 ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਹਰਕਤ 'ਚ ਆਉਂਦੀ ਹੈ। ਇਹ ਹਾਈ ਕੋਰਟ ਜਾਂਦੀ ਹੈ, ਹਾਈ ਕੋਰਟ ਇਹਨਾਂ ਦਾ ਕੇਸ ਨਹੀਂ ਸੀ ਲੱਗਦਾ। ਇਹਨਾਂ ਨੇ ਉੱਥੇ ਮੇਰੇ ਕੇਸ ਦਾ ਹਵਾਲਾ ਦੇ ਕੇ ਕੇਸ ਲਾਇਆ। ਔਰ ਹੁਣ ਵੀ 325 ਬੰਦਿਆਂ ਦੀ ਫੀਸਾਂ ਇਹਨਾਂ ਨੇ ਆਪਣੇ ਵਕੀਲ ਨੂੰ ਦੇ ਦਿੱਤੀਆਂ। ਉਹਦੇ ਵਿੱਚੋਂ ਚੰਨਣ ਸਿੰਘ ਦੇ ਕੇਸ ਨੂੰ, ਚੰਨਣ ਜਿਹੜੇ ਕੇਸ ਦਾ ਸਹਾਰਾ ਲਿਆ, ਜਿਹਦੇ ਕੇਸ ਕਰਕੇ ਇਹਨਾਂ ਨੇ 325 ਬੰਦਿਆਂ ਦੇ ਕੇਸ ਲਾਏ, ਮੈਨੂੰ ਚੁੱਕ ਕੇ ਇਹਨਾਂ ਨੇ ਸਾਈਡ ਤੇ ਕਰਤਾ। ਮੈਨੂੰ ਇਹ ਵੀ ਚੰਡੀਗੜ੍ਹ ਹੀ ਜਾ ਕੇ ਪਤਾ ਲੱਗਾ। ਉਹ ਚਲੋ ਕੋਰਟ ਦਾ ਮੈਟਰ ਵਾ, ਉਹ ਤੇ ਮੈਂ ਕੋਰਟ 'ਚ ਜਾਊਂਗਾ, ਉਹ ਜੋ ਮੈਂ ਬਿਆਨ ਦੇਣੇ ਕੋਰਟ ਦੇ ਵਿੱਚ। ਹੁਣ ਜੋ ਜਿਸ ਤਰ੍ਹਾਂ ਡੀਲ ਕਰਨਾ, ਮੈਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਮੈਨੂੰ ਸਾਈਡ ਤੇ ਕੀਤਾ। ਕਾਹਦੇ ਵਾਸਤੇ? ਕਿ ਚੰਨਣ ਸਿੰਘ ਨੇ ਕੇਸ ਕੀਤਾ ਈ ਸਾਡੇ ਤੇ। ਤੇ ਹੁਣ ਤੁਸੀਂ ਕੀ ਕੀਤਾ ਜੇ? ਉਸੇ ਕੇਸ ਦਾ ਸਹਾਰਾ ਲਿਆ ਨਾ। ਅੱਛਾ, ਫਿਰ ਇੱਕ ਗੱਲ ਹੋਰ ਜੇ, ਸੱਚ ਦਾ ਸਾਥ ਦੇਣਾ ਚਾਹੀਦਾ। ਮੈਂ ਅਕਾਲੀ ਦਲ ਦੇ ਵਿੱਚ ਮੀਤ ਪ੍ਰਧਾਨ ਆ ਔਰ ਮੇਰੀ ਬਾਂਹ ਰਣੀਕੇ ਸਾਹਿਬ ਨੇ ਫੜੀ ਹੈ, ਬਾਦਲ ਸਾਹਿਬ ਨੇ। ਉਹਨਾਂ ਨੇ ਇੱਕ ਅਹਿਸਾਨ ਕੀਤਾ ਮੇਰੇ ਤੇ, ਤੇ ਮੈਂ ਅਹਿਸਾਨ ਫਰਾਮੋਸ਼ ਨਹੀਂ ਹਾਂ। ਮੈਂ ਅੱਜ ਤੱਕ ਜਿੱਥੇ ਵੀ ਜਾਂਦਾ, ਮੈਂ ਕਹਿੰਦਾ ਕਿ ਮੈਂ ਜੀ ਅਕਾਲੀਆਂ ਦਾ ਬੰਦਾ ਵਾਂ। ਤੇ ਜੇ ਸ਼੍ਰੋਮਣੀ ਕਮੇਟੀ ਗਲਤ ਆ ਤੇ ਮੈਂ ਕਹਿੰਦਾ ਨਾ ਜੀ ਗਲਤ ਵਾ, ਇਹਨਾਂ ਨੇ ਇੱਥੇ ਕੰਮ ਗਲਤ ਕੀਤਾ। ਤੇ ਹੁਣ ਵੀ ਇਹਨਾਂ ਨੇ ਕੀ ਕੀਤਾ? ਵੇਖੋ ਜੀ, ਪਿਛਲੇ ਮਹੀਨੇ, 7ਵੇਂ ਮਹੀਨੇ ਮੈਂ ਜੋਧਪੁਰੀਆਂ ਦੇ ਸਬੰਧ ਦੇ ਵਿੱਚ ਵੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਦਿੱਤਾ। ਉਹ ਮੰਗ ਪੱਤਰ ਲੈ ਕੇ ਤੇ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕੋਲ ਗਿਆ 15 ਜੁਲਾਈ ਨੂੰ।
ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਚੰਨਣ ਸਿੰਘ, ਗੱਲ ਐਵੇਂ ਕਿ ਮੈਂ ਉਹਨੂੰ ਕਿਹਾ ਸੀ ਮੈਨੂੰ ਮਿਲਿਆ ਕੱਖ ਨਹੀਂ, ਤੇ ਵਾਕਿਆ ਨਹੀਂ ਮਿਲਿਆ। ਹੁਣ ਵੀ ਮੈਂ ਸੀਐਮ ਸਾਹਿਬ ਨੂੰ ਇਹ ਗੱਲ ਕਹੀ, ਮੈਂ ਭੁੱਖਾ ਮਰ ਰਿਹਾ ਜੇ, ਮੇਰੇ ਕੋਲ ਕੁਝ ਹੈ ਨਹੀਂਗਾ, ਮੈਂ ਤੇ ਇੱਥੇ ਬੈਠਾ ਜੀ। ਤੇ ਸਿੰਘ ਸਾਹਿਬ ਮੈਨੂੰ ਕਹਿੰਦੇ ਕਿ ਲੈਟਰ ਲਿਖਿਆ ਤੂੰ ਮੈਨੇਜਰ ਸਾਹਿਬ ਨੂੰ, ਤੇ ਅਸਲ 'ਚ ਤੇ ਮੈਨੇਜਰ ਸਾਹਿਬ ਦੇ ਥਰੂ ਸਾਰਾ ਗੇਮ ਚੱਲਦੀ ਆ, ਸਾਰਾ ਉਹਨਾਂ ਨੇ ਰੱਖਣੇ ਹੁੰਦੇ, ਉਹਨਾਂ ਦੇ ਕੋਲ ਸਾਰਾ ਕੰਮ ਹੁੰਦਾ, ਤੇ ਤੂੰ ਮੈਨੇਜਰ ਸਾਹਿਬ ਕੋਲ ਜਾ ਕੇ ਰਿਕਮੈਂਡ ਕਰਾ ਕੇ ਲੈ ਆ ਤੇ ਫਿਰ ਮੈਂ ਕਰ ਦੂੰਗਾ। ਮੈਂ ਕਿਹਾ ਜੀ ਠੀਕ ਹੈ। ਮੈਂ ਮੈਨੇਜਰ ਸਾਹਿਬ ਕੋਲ ਗਿਆ। ਮੈਨੇਜਰ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਜੀ ਸਿੰਘ ਸਾਹਿਬਾਂ ਨੇ ਮੈਨੂੰ ਭੇਜਿਆ, ਗਿਆਨੀ ਰਘਬੀਰ ਸਿੰਘ ਹੋਣਾਂ ਨੇ, ਤੇ ਤੁਸੀਂ ਨਾ ਕਰ ਦਿਓ ਕਿਰਪਾ ਜੀ, ਮੈਂ ਜੋਧਪੁਰ ਜੇਲ੍ਹ ਕੱਟੀ ਆ ਤੇ ਮੇਰਾ ਤੇ ਸਰਕਲ ਹੀ ਬੜਾ ਮਾੜਾ, ਮੈਂ ਤੇ ਰੋਜੀ ਰੋਟੀ ਤੋਂ ਆਤਰ ਵਾਂ। ਮੈਂ ਪਬਲਿਕ ਦੇ ਕੰਮ ਕਰਦਾ, ਮੈਂ ਵਿਚਰਦਾ ਵਾਂ, ਜੇ ਕੋਈ ਮੇਰੇ ਕੋਲ ਆ ਜਾਏ ਤਾਂ ਮੈਂ ਆਪਣੇ ਮੋਟਰਸਾਈਕਲ ਤੇ, ਆਪਣੀ ਗੱਡੀ 'ਚ ਆਪੇ ਤੇਲ ਪਾ ਕੇ ਤੁਰਿਆ ਲਈ ਫਿਰਦਾ। ਮੈਂ ਕਿਹਾ ਚਲੋ ਲੋਕ ਭਲਾਈ ਦੇ ਕੰਮ ਕਰੀਦੇ ਤੇ ਮੇਰਾ ਤੇਲ ਪਾਣੀ ਨਿਕਲ ਆਊਗਾ। ਮੈਨੇਜਰ ਸਾਹਿਬ ਨੇ ਕੀ ਕੀਤਾ, ਆਹ ਰਿਕਮੈਂਡ ਕੀਤੀ ਜੇ ਇੱਥੇ, ਆਹ ਨਹੀਂ ਵੇਖਿਆ ਜੀ, ਇਹ ਭਗਵੰਤ ਸਿੰਘ ਧੰਗੀੜਾ ਦੀ ਰਿਕਮੈਂਡ ਕੀਤੀ ਹੋਈ ਹੈ। ਔਰ ਆ ਜੇ ਮੈਂ ਦਰਬਾਰ ਸਾਹਿਬ ਪਾਠੀ ਲੱਗਾ ਰਿਹਾ, ਇਸ ਜਗ੍ਹਾ ਤੇ ਪ੍ਰਧਾਨ ਸਾਹਿਬ ਦੇ ਸਾਈਨ ਨੇ, ਮੱਕੜ ਸਾਹਿਬ ਦੇ। ਇਹ ਕਿਸ਼ਤ, ਚਾਰ ਕਿਸ਼ਤਾਂ ਤੇ ਮੈਂ ਸਿਕਿਉਰਿਟੀ ਜਮ੍ਹਾਂ ਕਰਾਈ ਸੀ। ਆ ਜੇ ਇਹ ਸ਼੍ਰੋਮਣੀ ਕਮੇਟੀ ਦਾ ਬਿਆਨ ਆ, ਇਹਦੇ ਵਿੱਚ ਇਹ ਮੈਂ ਤੁਹਾਨੂੰ ਪੜ੍ਹ ਕੇ ਹੀ ਸੁਣਾ ਦਿੰਦਾ ਕਿ ਸ਼੍ਰੋਮਣੀ ਕਮੇਟੀ ਦਫ਼ਤਰ 'ਚ ਭਰਤੀ ਬੰਦ ਦਾ ਲਗਾਇਆ ਬੋਰਡ, ਤੇ ਅੱਜ ਇੱਥੇ ਪੀਲਾ ਪੀਲਾ ਨਿਸ਼ਾਨ ਆ, ਆਹ ਤੇ ਆਹ ਜਗ੍ਹਾ ਤੇ। ਇਹਨਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਸੇਵਾਦਾਰਾਂ ਤੋਂ ਇਲਾਵਾ ਜੋਧਪੁਰੀ, ਧਰਮੀ ਫੌਜੀ, ਸ਼ਹੀਦ ਪਰਿਵਾਰਾਂ, ਸਾਬਕਾ ਫੌਜੀਆਂ ਤੇ 1984 ਦੇ ਦੰਗਾ ਪੀੜਤਾਂ ਨੂੰ ਨੌਕਰੀ ਵਿੱਚ ਪਹਿਲ ਦਿੱਤੀ ਜਾਂਦੀ ਹੈ। ਇਹ ਜਗਬਾਣੀ ਦਾ 2022 ਦਾ ਬਿਆਨ ਆ ਤੇ ਧਾਮੀ ਸਾਹਿਬ ਵੱਲੋਂ ਲੱਗਾ। ਇਹਨਾਂ ਵਿੱਚੋਂ ਕੋਈ ਬਹੁਤ ਮਜਬੂਰੀ ਵਸ ਆਵੇ ਤਾਂ ਉਸ ਨੂੰ ਨੌਕਰੀ ਤੇ ਰੱਖ ਲਿਆ ਜਾਂਦਾ। ਅੱਛਾ, ਬੜੇ ਕੇਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਵਾਪਸ ਇਹਨਾਂ ਨੇ ਲਿਆਂਦਾ, ਇਹਨਾਂ ਨੂੰ ਰੱਖਿਆ ਕਿ ਚਲੋ ਜੀ ਗਲਤੀ ਹੋ ਗਈ ਜੀ, ਅਸੀਂ ਆਹ ਕਰ ਦਿੱਤਾ ਜੀ। ਇਹਨਾਂ ਨੂੰ ਬੜੇ ਬੰਦੇ ਵਾਪਸ ਲਿਆਂਦੇ ਨੌਕਰੀਆਂ ਤੇ, ਬੜੇ ਬੰਦਿਆਂ ਨੂੰ ਬਹਾਲ ਕੀਤਾ। ਇਹ ਮੇਰੇ ਨਾਲੋਂ ਜ਼ਿਆਦਾ ਸ਼੍ਰੋਮਣੀ ਕਮੇਟੀ ਨੂੰ ਪਤਾ ਹੈ।
ਹੁਣ ਮਸਲਾ ਇਹ ਆ, ਇਹ ਅਗਸਤ ਵਾ ਤੇ ਜੁਲਾਈ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਰੱਖਿਆ, ਉਹਦਾ ਨਾਮ ਆ ਮੁਖਤਿਆਰ ਸਿੰਘ ਕੁਹਾੜਕਾ, ਸਪੁੱਤਰ ਜੋਗਾ ਸਿੰਘ। ਨੋਟ ਕਰ ਲਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ, ਮੈਨੇਜਰ ਸਾਹਿਬ ਤੱਕ, ਸਾਰਿਆਂ ਤੱਕ ਜਾਵੇ। ਨਹੀਂ ਵੀ ਜਾਵੇ ਤੇ ਮੈਂ ਹੁਣ ਪ੍ਰਧਾਨ ਦੇ ਬੂਹੇ ਤੇ ਧਰਨਾ ਲਾਊਂਗਾ। ਯਾਰ, ਇੰਨੀ ਧੱਕੇਸ਼ਾਹੀ ਥੋੜ੍ਹੀ ਹੁੰਦੀ ਹੈ। ਫਿਰ ਦੁਬਾਰਾ ਸੁਣ ਲਓ, ਮੁਖਤਿਆਰ ਸਿੰਘ, ਉਹ ਪਿੰਡ ਕੁਹਾੜਕਾ, ਸਪੁੱਤਰ ਜੋਗਾ ਸਿੰਘ, ਜੁਲਾਈ ਮਹੀਨੇ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਪਾਠੀ ਆਇਆ ਲੱਗ ਕੇ, ਔਰ ਉਹ ਵੀ ਭਗਵੰਤ ਸਿੰਘ ਧੰਗੇੜੇ ਦੇ ਸਾਈਨ ਹੋਏ ਨੇ ਉਹਦੇ ਤੇ ਵੀ। ਮੈਂ ਗੱਲ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਦੇ ਨਾਲ ਦੋਨਾਂ ਨੂੰ, ਕਿ ਨਾਲੇ ਤੁਸੀਂ ਅਖਬਾਰ 'ਚ ਕੱਢਿਆ, ਨਾਲੇ ਕਹਿੰਦੇ ਅਸੀਂ ਜੋਧਪੁਰੀਆਂ ਨੂੰ ਆਹ ਕਰਤਾ, ਜੋਧਪੁਰੀਆਂ ਨੂੰ ਉਹ ਕਰਤਾ, ਤਾਂ ਕੀਤਾ ਕੀ ਜੇ? ਦਾਰਾ ਸਿੰਘ ਸਪੁੱਤਰ ਰੁਲਦਾ ਸਿੰਘ ਦੀਆਂ ਇੱਥੇ ਐਪਲੀਕੇਸ਼ਨਾਂ ਰੁਲਦੀਆਂ ਰਹੀਆਂ। ਉਹਦੇ ਮੁੰਡੇ ਦੀ ਐਪਲੀਕੇਸ਼ਨ ਮੈਂ ਆਪਣੇ ਹੱਥੀਂ ਦਿੱਤੀ, 2 ਮਹੀਨੇ ਹੋ ਗਏ ਆ, ਉਹਦਾ ਤੇ ਕੁਛ ਵੀ ਨਹੀਂ ਹੋਇਆ। ਭਗਵੰਤ ਸਿੰਘ ਸਪੁੱਤਰ, ਤੇ ਫੂਲਕੇ ਪਿੰਡ ਦਾ ਮੇਰੇ ਕੋਲ ਰਿਕਾਰਡ ਹੈਗਾ, ਮੈਂ ਦੱਸ, ਆਤਮਾ ਸਿੰਘ ਸੱਚ, ਪਿੰਡ ਫੂਲਕਾ, ਔਰ ਉਹਦਾ ਮੈਂਬਰ ਪੈਂਦਾ ਸੀ ਗੁਰਨਾਮ ਸਿੰਘ। ਮੈਂ ਗੱਲ ਵੀ ਕੀਤੀ ਸੀ ਮੈਂਬਰ ਸਾਹਿਬ ਨਾਲ ਕਿ ਤੁਹਾਡੇ ਹਲਕੇ ਦੇ ਵਿੱਚ ਇਹਨਾਂ ਦੀ ਜਰਾ ਸਾਰ ਤੇ ਲੈ ਲਓ। ਉਸ ਬੰਦੇ ਨੇ ਐਪਲੀਕੇਸ਼ਨਾਂ ਦਿੱਤੀਆਂ, ਨਾ ਉਹਨੂੰ ਨੌਕਰੀ ਮਿਲੀ, ਨਾ ਉਹਦੇ ਬੱਚਿਆਂ ਨੂੰ ਨੌਕਰੀ ਮਿਲੀ। ਉਹਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਦਵਾਈ ਵਾਸਤੇ ਉਹਦੇ ਕੋਲ 10 ਰੁਪਈਏ ਨਹੀਂ ਆ। ਉਹ ਵੀ ਕੇਸ ਮੇਰੇ ਕੋਲ ਵੀ, ਮੈਂ ਲੈ ਕੇ ਦਿੱਤਾ ਜੀ, ਆਹ ਵੇਖ ਲਓ। ਮੈਂ ਇੱਕ ਵਾਰੀ ਸੀਐਮ ਸਾਹਿਬ ਨੂੰ, ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕੀਤੀ ਸੀ ਕਿ ਬਾਦਲ ਸਾਹਿਬ, 325, 300 ਜਿਹੜੇ ਨਾ, ਇਹ ਹੈਗੇ ਸੀ 76 ਬੰਦੇ, 40 ਬੰਦਿਆਂ ਨੂੰ ਮਿਲੇ, 325 ਧੱਕੇ ਖਾਣ ਡਏ, 325 ਬੰਦੇ ਧੱਕੇ ਖਾ ਰਹੇ ਨੇ। ਔਰ ਇਹ ਹਜ਼ਾਰਾਂ 'ਚ ਪਰਿਵਾਰ ਹੈ ਔਰ ਅਕਾਲੀ ਦਲ ਤੋਂ ਟੁੱਟੇ ਨੇ। ਅਕਾਲੀ ਦਲ ਨਹੀਂ ਸੀ ਹਾਰਦਾ, ਅਕਾਲੀ ਦਲ ਤੋਂ ਟੁੱਟੇ ਨੇ, ਇਹਨਾਂ ਨੂੰ ਤੂੜਿਆ ਗਿਆ ਹੈ। ਹੁਣ ਮਸਲਾ ਇਹ ਆ ਕਿ ਮੈਂ ਪਾਠੀ ਲੱਗਾ ਸੀ, ਆਹ ਸ਼੍ਰੋਮਣੀ ਕਮੇਟੀ ਦਾ ਬਿਆਨ ਆ 2022 ਦੇ ਵਿੱਚ ਕਿ ਅਸੀਂ ਇਹਨਾਂ ਨੂੰ ਰੱਖਦੇ ਹਾਂ ਜੇ ਮਜਬੂਰੀ ਵਸ ਆ ਜੀ। ਆਹ ਧੰਗੇੜਾ ਸਾਹਿਬ ਦੇ ਸਾਈਨ ਹੋਏ ਕਿ ਜਮ੍ਹਾਂ ਕਰਾ ਦਿਓ, ਜਦੋਂ ਨਿਕਲਣਗੇ ਟੈਸਟ ਤੁਹਾਨੂੰ ਚਿੱਠੀ ਭੇਜ ਦਾਂਗੇ। ਮੈਂ ਧੰਗੇੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੈਨੇਜਰ ਸਾਹਿਬ ਨੂੰ, ਕਿ ਮੇਰੀ ਕੀ ਜਿਹੜੀ ਐਪਲੀਕੇਸ਼ਨ ਇਹਨੂੰ ਜਮ੍ਹਾਂ ਕਰਾ ਦਿਓ, ਜਦੋਂ ਆਊ ਤੁਹਾਨੂੰ ਚਿੱਠੀ ਕਰ ਦਾਂਗੇ। ਤੇ ਫਿਰ ਤੁਸੀਂ ਸੱਤਵੇਂ ਮਹੀਨੇ ਮੁਖਤਿਆਰ ਸਿੰਘ ਨੂੰ ਕਿੱਦਾਂ ਰੱਖਿਆ ਜੇ? ਉਹ ਕਿਹਦੀ ਸਿਫਾਰਸ਼ ਤੇ ਰੱਖਿਆ ਜੇ? ਉਹਦੇ ਵਿੱਚ ਰਾਜ ਕੀ ਆ?
ਉਹ ਚੋਰ ਮੋਰੀ ਥਾਣੀ ਕਿੰਨੇ ਕੁ ਬੰਦੇ ਰੱਖੇ ਆ, ਉਹ ਕਿਸ ਤਰ੍ਹਾਂ ਆ ਰਹੇ ਨੇ, ਉਹ ਮੈਨੂੰ ਵੀ ਰਾਹ ਦੱਸ ਦਿਓ ਭਰਾਓ। ਮੈਂ ਆਪਣੇ ਜਿਹੜੇ ਜੋਧਪੁਰੀ ਮੇਰੇ ਭਰਾ ਰਹਿੰਦੇ ਨੇ, ਧੱਕੇ ਖਾ ਰਹੇ ਆ, ਜਿਨ੍ਹਾਂ ਨੂੰ ਵਾਕਿਆ ਹੀ ਕੁਛ ਨਹੀਂ ਮਿਲਿਆ, ਮੈਂ ਉਹਨਾਂ ਨੂੰ ਕਹਾਂਗਾ ਇਹਨਾਂ ਨੂੰ ਭਰਤੀ ਕਰ ਲਓ। ਸੱਚਾਈ ਤੇ ਆਵੇ। ਹੁਣ ਇਹ ਮੁੱਦੇ ਨੂੰ ਲੈ ਕੇ ਮੈਂ ਹੁਸ਼ਿਆਰਪੁਰ ਧਾਮੀ ਸਾਹਿਬ ਦੇ ਬੂਹੇ ਅੱਗੇ ਬੈਠੂੰਗਾ। ਮੈਂ ਮਿਲਿਆ ਸੀ ਧਾਮੀ ਸਾਹਿਬ ਨੂੰ, ਰਿਕੁਐਸਟਾਂ ਕੀਤੀਆਂ ਸੀ ਕਿ ਕਰ ਦਿਓ ਕਿ, ਪਰ ਧਾਮੀ ਸਾਹਿਬ ਨੇ ਕਿਹਾ ਸੀ ਕਿ ਦਫ਼ਤਰ ਨੇ ਵੇਖਣਾ, ਦਫ਼ਤਰ ਨੇ ਕਰਨਾ। ਤੇ ਧਾਮੀ ਸਾਹਿਬ, ਹੁਣ ਜੋ ਦਫ਼ਤਰ 'ਚ ਚੱਲਣ ਡਿਆ, ਜੋ ਦਫ਼ਤਰ 'ਚ ਹੋਇਆ, ਜੋਧਪੁਰੀਆਂ ਦੀ ਐਪਲੀਕੇਸ਼ਨਾਂ ਖੁੱਡੇ, ਕਿੰਨੇ ਬੰਦੇ ਬਹਾਲ ਹੁੰਦੇ ਨੇ, ਉਹ ਕਿਸ ਤਰ੍ਹਾਂ ਆਉਂਦੇ ਆ, ਕਿਹੜੇ ਰਾਹ ਥਾਣੀ ਆਉਂਦੇ ਆ, ਉਹ ਐਡਾ ਕਿਹੜਾ ਗੁਨਾਹ ਕਰਤਾ ਸੀ ਚੰਨਣ ਸਿੰਘ ਜੋਧਪੁਰੀ ਨੇ? ਇਹ ਮਸਲੇ ਦਾ ਮੈਂ ਜਵਾਬ ਲੈਣ ਵਾਸਤੇ ਜਲਦੀ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਡੀ ਕੋਠੀ ਅੱਗੇ ਆਣ ਕੇ ਬਿਸਤਰਾ ਆਪਣੇ ਲੈ ਆਉਣਾ ਤੇ ਚਾਦਰ ਚੁਦਰ ਲੈ ਕੇ ਤੇ ਤੁਹਾਡੇ ਬੂਹੇ ਅੱਗੇ ਬੈਠੂੰਗਾ ਤੇ ਮੈਂ ਜਵਾਬ ਲੈਣਾ ਜੀ। ਯਾਰ ਠੀਕ ਹੈ, ਮੈਂ ਇੱਕ ਐਸਸੀ ਪਰਿਵਾਰ ਨਾਲ ਸੰਬੰਧਿਤ ਹੈ ਔਰ ਮੈਂ 24 ਸਾਲ ਕੇਸ ਲੜਿਆ, ਆਪਣੀ ਕਮਾਈ ਕਰਕੇ ਕੇਸ ਲੜਿਆ, ਔਰ ਤੁਸੀਂ ਤਾਂ ਮੈਨੂੰ ਦਿੱਤਾ ਹੀ ਕੱਖ ਨਹੀਂ। ਔਰ ਮੇਰਾ ਵੀ ਭੱਠਾ ਗੁੱਲ ਕਰ ਦਿੱਤਾ, ਬੇੜਾ ਗਰਕ ਕਰ ਦਿੱਤਾ ਜੀ। ਤੇ ਹੁਣ ਮੈਂ ਇਹ ਸੋਚਿਆ ਕਿ ਮੈਂ ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ, ਦੁਬਾਰਾ ਮੈਂ ਕਿਹਾ ਜੀ ਮੈਨੂੰ ਮਿਲਾਓ ਉਹਨਾਂ ਨਾਲ, ਮੈਂ ਕੋਈ ਗੱਲ ਕਰਨੀ ਕਿ ਜੋਧਪੁਰੀਆਂ ਤੇ 84 ਦੇ ਬੰਦਿਆਂ ਨੂੰ ਜਿਹੜੇ ਰਹਿ ਗਏ ਨੇ, ਉਹਨਾਂ ਦਾ ਮਸਲਾ ਹੱਲ ਕਰਾਈਏ। ਔਰ ਫਿਰ ਹੁਣ ਮੈਂ ਰਾਜਨਾਥ ਨੂੰ ਮਿਲੂੰਗਾ, ਸੈਂਟਰ ਦੇ ਮਿਨਿਸਟਰ ਨੂੰ ਮਿਲੂੰਗਾ। ਇਹ ਜਿਹੜਾ ਗੱਲਾਂ ਮੈਂ ਚੁੱਕਦੇ ਰਹਿਣਾ ਔਰ ਮੈਨੂੰ ਮਜਬੂਰ ਕੀਤਾ ਜੇ ਤੁਸੀਂ। ਉਧਰੋਂ ਤਾਂ ਮੈਂ ਮਿਲ ਆਇਆ, ਹੁਣ ਮੈਂ ਧਰਨਾ ਲਾਉਣਾ ਵਾ, ਧਰਨਾ ਲਾਉਣਾ ਹੀ ਪੈਣਾ ਬਾਈ। ਤੇ ਧਾਮੀ ਸਾਹਿਬ, ਜਿੱਦਣ ਮੈਂ ਤੁਹਾਡੀ ਕੋਠੀ ਅੱਗੇ ਬਹਿ ਗਿਆ ਨਾ, ਤੇ ਮੈਂ ਉੱਠਣਾ ਨਹੀਂ ਜੇ, ਮੈਂ ਸਾਰੀਆਂ ਗੱਲਾਂ ਦੱਸਣੀਆਂ ਮੁੜ ਕੇ ਮੀਡੀਆ ਦੇ ਵਿੱਚ, ਕਿ ਉਹ ਨਾ ਕੋਈ ਚੰਨਣ ਸਿੰਘ ਮਾੜਾ ਕੰਮ ਕੀਤਾ। ਔਰ ਮੈਨੂੰ ਇੰਨਾ ਤੰਗ ਕਰ ਦਿੱਤਾ, ਜੇ ਤੁਸੀਂ 325 ਬੰਦਿਆਂ ਦੇ ਤੁਸੀਂ ਇਨਸਾਫ ਨਾ ਕੀਤਾ, ਜੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਇਹਨਾਂ ਦੀ ਪੈਰਵੀ ਕੀਤੀ ਹੈ, ਇਹਨਾਂ ਨੂੰ ਆਹ ਕੀਤਾ, ਜੇ ਤੁਸੀਂ 325 ਬੰਦਿਆਂ ਦੇ ਕੇਸ ਹਾਈ ਕੋਰਟ ਕਰਦੇ ਹੋ, ਤੁਸੀਂ ਮੇਰਾ ਕੇਸ ਵੱਖਰਾ ਕਰ ਦਿੱਤਾ, ਮੈਨੂੰ ਪਤਾ ਲੱਗ ਗਿਆ। ਔਰ ਫਿਰ ਮੈਂ ਕੋਰਟ ਦੇ ਵਿੱਚ ਗਵਾਹੀ ਦੇਵਾਂਗਾ ਕਿ ਇਹ 31 ਸਾਲਾਂ ਬਾਅਦ ਆਉਣ ਡਿਆ। ਅੱਛਾ, ਧਾਮੀ ਸਾਹਿਬ, ਤੁਸੀਂ ਆਪ ਐਡਵੋਕੇਟ ਰਹੇ ਜੇ, ਕਾਨੂੰਨ ਦੇ ਮਾਹਰ ਜੇ, ਤੁਹਾਨੂੰ ਲੱਗਦਾ ਕਿ 31-31 ਸਾਲਾਂ ਬਾਅਦ ਕੇਸ ਲੱਗਦੇ?
ਤੁਹਾਡਾ ਕੇਸ ਬਣਦਾ ਈ ਨਹੀਂ ਸੀ, ਤੁਹਾਡਾ ਕੇਸ ਲੱਗਦਾ ਨਹੀਂ ਸੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿੱਦਣ ਮੈਂ ਗਿਆ ਨਾ 1999 ਵਿੱਚ, ਮੇਰੀ ਕੇਸ ਦੀ ਫਾਈਲ ਜੱਜ ਸਾਹਿਬ ਨੇ ਚੁੱਕ ਕੇ ਬਾਹਰ ਸਾਈਡ ਤੇ ਕਰਤੀ ਸੀ ਕਿ ਤੁਸੀਂ 10 ਸਾਲ ਬਾਅਦ ਮੂੰਹ ਚੁੱਕ ਕੇ ਕੋਰਟ ਦੇ ਵਿੱਚ ਆ ਗਏ ਜੀ। ਉਹਦੇ ਮੇਰੇ ਵਕੀਲ ਨੇ ਜਾ ਕੇ ਉਹਨੂੰ ਦੱਸਿਆ ਕਿ ਭਾਈ ਸਾਹਿਬ, ਇਹ ਵਿਚਾਰਾ ਅਨਪੜ੍ਹ ਵਾ, ਇਹਨੂੰ ਪਤਾ ਕੱਖ ਨਹੀਂ ਹੈ, ਇਹ ਜੇਲ੍ਹ ਕੱਟ ਕੇ ਆਇਆ, ਇਹਨੂੰ ਨੌਲੇਜ ਕੁਛ ਵੀ ਨਹੀਂ ਹੈ। ਅੱਛਾ, ਕਹਿੰਦੇ, ਅੱਛਾ ਫਿਰ ਲਿਆ। ਜੇ ਮੇਰਾ ਕੇਸ 10 ਸਾਲ ਬਾਅਦ ਨਹੀਂ ਸੀ ਲੱਗਦਾ ਤੇ ਤੁਹਾਡਾ ਸ਼੍ਰੋਮਣੀ ਕਮੇਟੀ ਦਾ 31 ਸਾਲਾਂ ਬਾਅਦ ਕਿਵੇਂ ਲੱਗ ਗਿਆ? ਤੁਹਾਡਾ ਕੇਸ ਲੱਗਿਆ ਨਹੀਂ। ਤੁਸੀਂ ਮੇਰੇ ਕੇਸ ਨੂੰ ਡੋਬਣ ਵਾਸਤੇ, ਮੈਨੂੰ ਮਾਰਨ ਵਾਸਤੇ, ਮੈਨੂੰ ਪਰੇਸ਼ਾਨ ਕਰਨ ਵਾਸਤੇ ਤੁਸੀਂ ਮੇਰੇ ਕੇਸ ਦਾ ਸਹਾਰਾ ਲਿਆ। ਉਹ ਜੱਜ ਸਾਹਿਬ ਨੂੰ ਜਾ ਕੇ ਦੱਸਿਆ ਕਿ ਜੱਜ ਸਾਹਿਬ, 30 ਸਾਲਾਂ ਤੋਂ ਚੰਨਣ ਸਿੰਘ ਇੱਥੇ ਬੈਠਾ, ਉਹਦੇ ਕੇਸ ਦਾ ਨਹੀਂ ਹੋਇਆ। ਤੇ ਜੱਜ ਸਾਹਿਬ ਇੱਕ ਵਾਰ ਹੈਰਾਨ ਹੋ ਗਏ, ਯਾਰ, 30-30 ਸਾਲ ਹਾਈ ਕੋਰਟ ਦੇ ਵਿੱਚ ਕਦੀ ਕੇਸ ਇੰਨਾ ਲਮਕਦਾ? ਤੇ ਭਰਾਓ, ਮੈਂ ਤੇ ਘਰੋਂ ਮਾੜਾ ਸੀ, ਮੇਰੀ ਤੇ ਲੱਤ ਟੁੱਟ ਗਈ ਸੀ, ਮੈਂ ਤੇ ਤਾਂ ਨਹੀਂ ਜਾ ਸਕਿਆ। ਔਰ ਉਸ ਕੇਸ ਦਾ ਸਹਾਰਾ ਲੈ ਕੇ ਤੁਸੀਂ 325 ਬੰਦਿਆਂ ਦੇ ਕੇਸ ਕੋਰਟ ਵਿੱਚ ਲਾਏ ਤੇ ਮੈਨੂੰ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ। ਇਹ ਵੀ ਮੈਨੂੰ ਹੁਣ ਜਦੋਂ ਮੈਂ ਸੀਐਮ ਸਾਹਿਬ ਦੀ ਕੋਠੀ ਧਰਨਾ ਲਾਉਣ ਗਿਆ ਸੀ, ਉਦੋਂ ਸਾਰੀ ਸੱਚਾਈ ਪਤਾ ਲੱਗੀ ਜੇ। ਤੇ ਹੁਣ ਦੱਸੋ ਮੈਂ ਕਿੱਥੇ ਗਲਤ ਹਾਂ? ਜਿਸ ਬੰਦੇ ਨੇ ਆਪਣੀ ਮਿਹਨਤ ਕਰਕੇ ਕੇਸ ਕੀਤਾ ਹੋਵੇ, ਤੁਸੀਂ ਉਹਨੂੰ ਵੀ ਲੈ ਕੇ ਡੁੱਬ ਜਾਓ। ਮੈਂ ਜੇਲ੍ਹ ਕੱਟੀ ਸੀ, ਮੇਰੀ ਏਡੀ ਕੋਈ ਗੱਲ ਨਹੀਂ ਸੀ, ਤੁਸੀਂ ਮੇਰੀ ਚੱਕ ਕੇ 12 ਸਾਲ ਤੋਂ ਮੰਗਤਾ ਬਣਾ ਤਾ। ਔਰ ਮੈਂ ਕੇਸ ਦੇ ਨਾਲ ਨਾਲ ਜਿੱਥੇ ਵੀ ਕੋਈ ਪਾਰਟੀ ਦਾ ਕੰਮ ਹੁੰਦਾ, ਜਿੱਥੇ ਹੁਕਮ ਲੱਗਦਾ ਪਾਰਟੀ ਵੱਲੋਂ, ਮੈਂ ਜਾਨਾ ਹਰ ਇੱਕ ਥਾਂ ਤੇ, ਕਦੀ ਪਿੱਛੇ ਨਹੀਂ ਹਟਿਆ। ਕਦੀ ਅਕਾਲੀ ਦਲ ਦੀ ਮੁਖਾਲਫਤ ਨਹੀਂ ਮੈਂ ਕੀਤੀ, ਸ਼੍ਰੋਮਣੀ ਕਮੇਟੀ ਦੀ ਮੈਂ ਜ਼ਰੂਰ ਕਰਦਾ ਹਾਂ, ਕਿਉਂਕਿ ਇਹਨਾਂ ਨੇ ਕੰਮ ਹੁਣ ਕੀਤੇ। ਹੁਣ ਮੈਂ ਇਹ ਪ੍ਰਧਾਨ ਸਾਹਿਬ ਤੁਹਾਨੂੰ ਪੁੱਛਣਾ ਵਾ ਕਿ ਧੰਗੀੜਾ ਸਾਹਿਬ ਨੇ ਆਹ ਜਿਹੜਾ ਚੋਰ ਮੋਰੀ ਥਾਣੀ ਲਿਆਂਦਾ, ਜਿਹੜਾ ਪਾਠੀ ਰੱਖਿਆ, ਇਹ ਕਿੰਨੇ ਪਾਠੀ ਰੱਖੇ ਜੇ? ਆਹ ਜੋਧਪੁਰੀਆਂ ਦੇ ਬੱਚੇ ਨੇ ਜਿਨ੍ਹਾਂ ਨਾ ਉਹਨਾਂ ਨੂੰ ਸਰਵਿਸ ਮਿਲੀ, ਨਾ ਉਹਨਾਂ ਦੇ ਬੱਚਿਆਂ ਨੂੰ ਮਿਲੀ ਹੈ। ਇਹ ਚੋਰ ਮੋਰੀ ਥਾਣੀ ਕਿੰਨੀ ਭਰਤੀ ਕੀਤੀ ਜੇ? ਫਿਰ ਜੋਧਪੁਰੀਆਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਗਿਆ? ਇਹ ਜਵਾਬ ਲੈਣ ਵਾਸਤੇ ਮੈਂ ਤੁਹਾਡੀ ਕੋਠੀ ਅੱਗੇ ਧਰਨੇ ਤੇ ਬੈਠਣਾ ਜੇ। ਉਧਰ ਤੇ ਮਾਨ ਸਾਹਿਬ ਵੱਲੋਂ ਤੇ ਮੈਂ ਹੋਇਆ ਆ, ਉਹਨਾਂ ਨੇ ਤੇ ਮੈਨੂੰ ਵਿਸ਼ਵਾਸ ਦਵਾਇਆ, ਉਹਨਾਂ ਨਾਲ ਚੱਕਰ ਤੇ ਮਾਰੂੰਗਾ। ਉਹਦੇ ਤੇ ਨਾਲ ਨਾਲ ਮੈਂ ਤੁਹਾਡੇ ਬੂਹੇ ਅੱਗੇ ਵੀ ਧਰਨਾ ਲਾਉਣਾ ਜੇ, ਔਰ ਬਿਲਕੁਲ ਸੱਚਾਈ ਹੈ। ਸਿਆਣੇ ਕਹਿੰਦੇ, ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਹੁਣ ਮੈਂ ਨੱਚਣਾ ਸ਼ੁਰੂ ਕਰ ਦਿੱਤਾ ਜੀ। ਵਫਾਦਾਰ ਮੈਂ ਅਕਾਲੀ ਦਲ ਦਾ, ਉਹਨਾਂ ਬੰਦਿਆਂ ਦਾ ਨਹੀਂ ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਬੰਦਿਆਂ ਦਾ ਨਹੀਂ ਜਿਹੜਾ ਧੱਕੇ ਕਰਦੇ ਆ।
ਔਰ ਮੈਂ ਇਹ ਕੱਲ੍ਹ ਤੋਂ, ਜੁਲਾਈ ਤੋਂ, ਅਗਸਤ ਤੋਂ ਕੰਮ ਸ਼ੁਰੂ ਕਰਤਾ ਜੇ। ਮੈਂ ਪਹਿਲੋਂ ਸਿੰਘ ਸਾਹਿਬਾਂ ਨੂੰ ਮਿਲਿਆ, ਮੰਗ ਪੱਤਰ ਦਿੱਤਾ, ਤੁਹਾਨੂੰ ਵੀ ਮੰਗ ਪੱਤਰ ਦਿੱਤਾ। ਸਿੰਘ ਸਾਹਿਬਾਂ ਦੇ ਕਹੇ ਤੇ ਮੈਂ ਧੰਗੀੜਾ ਸਾਹਿਬ ਨੂੰ ਮਿਲਿਆ, ਜਾ ਜਮ੍ਹਾਂ ਕਰਾ ਦੇ, ਫਿਰ ਵੇਖਾਂਗੇ। ਜਦੋਂ ਸਿਰੋਂ ਪਾਣੀ ਟੱਪ ਗਿਆ, ਤੁਸੀਂ ਟਪਾਇਆ ਸਿਰੋਂ ਪਾਣੀ, ਤੁਸੀਂ ਕਰਤਾ ਮਜਬੂਰ। ਫਿਰ ਮੈਨੂੰ ਅੱਕ ਕੇ, ਦੁਖੀ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਤੇ ਜਾਣਾ ਪਿਆ। ਤੇ ਹੁਣ ਗਾਂਹ ਦਾ ਕੀ ਹੋਊਗਾ, ਇਹ ਪ੍ਰਮਾਤਮਾ ਜਾਣਦਾ। ਜੇ ਮੈਨੂੰ ਕੋਰਟ ਦੇ ਵਿੱਚ ਵੀ ਕੋਈ ਬਿਆਨ ਦੇਣਾ ਪਿਆ, ਕੋਰਟ ਦੇ ਵਿੱਚ ਵੀ ਜਾਣਾ ਪਿਆ ਤੇ ਮੈਂ ਚੱਲ ਜਾਣਾ ਜੀ, ਇਹ ਗੱਲ ਪੱਕੀ ਜੇ, ਕਿਉਂਕਿ ਤੁਸੀਂ ਮੇਰੇ ਨਾਲ ਧੋਖਾ ਕੀਤਾ, ਤੁਸੀਂ ਮੇਰੇ ਤੱਪੜ ਰੋਲ ਦਿੱਤੇ, ਤੁਸੀਂ ਜੋਧਪੁਰੀਆਂ ਦੇ ਤੱਪੜ ਰੋਲੇ ਜੇ, ਜੋਧਪੁਰੀਆਂ ਦੀ ਬਾਤ ਨਹੀਂ ਜੇ ਤੁਸੀਂ ਪੁੱਛੀ। ਔਰ ਮੈਂ ਜਲਦੀ ਤੁਹਾਡੀ ਕੋਠੀ ਅੱਗੇ ਧਰਨਾ ਦਊਂਗਾ ਔਰ ਸੰਗਤ ਨੂੰ ਮੈਂ ਕਹੂੰਗਾ ਕਿ ਸੱਚ ਦਾ ਸਾਥ ਦਿਓ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।